ਕਿਵੇਂ ਤੜਕੇ ਲਾ ਰੱਖਿਆ ਕੰਮ ਇਹਦਾ?
ਹਾਂ, ਤੜਕੇ ਨਾਸ਼ਤਾ ਤਾਂ ਫਿਰ ਕਰਾਉਣਾ ਪੈਂਦਾ ਬਾਈ ਇਹਨਾਂ ਨੂੰ।
ਠੀਕ ਹੈ। ਕਿੰਨੀ ਹਾਈਟ ਦੀ ਇੱਕ ਬੱਕਰੀ ਹੋਊਗੀ?
ਬੱਕਰੀ ਤਰਤਾਲੀ, ਚੁਤਾਲੀ, ਬਿਆਲੀ, ਤਰਤਾਲੀ, ਚਾਲੀ ਤੋਂ ਬਾਹਰ ਬਾਹਰ ਆ ਸਾਰੀਆਂ ਤਕਰੀਬਨ। ਚਾਲੀ ਤੋਂ ਥੱਲੇ ਆਪਾਂ ਨਾ ਰੱਖੀਏ ਤੇ ਨਾ ਹੀ ਰੱਖਣੀ।
ਕਿੰਨੇ ਕੁ ਜਾਨਵਰ ਆ?
ਜਾਨਵਰ ਤਾਂ ਹੈਗੇ ਪੰਦਰਾਂ
ਠੀਕ।
ਪੰਦਰਾਂ ਜਾਨਵਰ ਆਹ ਤਰਤਾਲੀ ਤੋਂ ਬਾਹਰ ਆ ਪੱਠ, ਅੱਠ ਦੰਦ ਹੁਣ ਪੂਰੇ ਕਰੀ ਜਾਂਦੀ ਹੈ। ਲੰਬਾਈ ਬਹੁਤ ਹੈ, ਸੁੱਖ ਨਾਲ ਸ਼ੁਕਰ ਹੈ ਅੱਲਾ ਦਾ। ਆ ਡੱਬੀ ਹੈ ਤਰਤਾਲੀ ਇੰਚ ਆ, ਤਰਤਾਲੀ ਇੰਚ ਆ ਡੱਬੀ ਨੈਟ, ਛੇ ਦੰਦ ਤੇ।
ਡੱਬੀ ਦੀ ਹਾਈਟ ਕਿੰਨੀ ਆ?
ਆਹ ਦੋ ਦੰਦ ਤੇ ਹੈਗੀ ਹੈ ਸਾਢੇ ਇਕਤਾਲੀ ਇੰਚ।
ਦੋ ਦੰਦ ਤੱਕ ਹੀ ਹੋਊਗੀ ਯਾਰ।
ਦੋ ਦੰਦ ਆ ਬਾਈ, ਦੋ ਦੰਦ, ਦੋ ਦੰਦ ਆ। ਲੈ ਆਪਾਂ ਕੋਲ ਲੈਣਾ ਕਿਸੇ ਤੋਂ, ਆਪਾਂ ਤੁਹਾਨੂੰ ਦਿਖਾ ਦਿੰਦੇ
ਪੱਟ ਖਾ ਦਾ ਮੂੰਹ ਪੱਟ ਖਾ।
ਆ। ਅਜੇ ਤਾਂ ਦੋ ਦੰਦ ਕੱਢੀ ਹੈ। ਆ ਲੈ, ਦੇਖ ਗਿਆ।
ਹਾਂ।
ਆ ਲੈ, ਸਾਢੇ ਸਾਢੇ ਇਕਤਾਲੀ ਇੰਚ ਦੋ ਦੰਦ ਤੇ। ਲੰਮੀ ਦੇਖ, ਲੰਮੀ ਦੇਖ।
ਹੋਰ?
ਬਸ ਸ਼ੁਕਰ ਹੈ ਅੱਲਾ ਦਾ ਬਸ।
ਸੂਣ ਵਾਲੀਆਂ ਸਾਰੀਆਂ?
ਸਾਰੀਆਂ ਸਾਰੀਆਂ ਸੂਣ ਵਾਲੀਆਂ।